ਲਓ ਵੀ ਮਿੱਤਰੋ, ਤੁਹਾਨੂੰ ਥੋੜ੍ਹਾ ਜਿਹਾ ਅੰਮ੍ਰਿਤਸਰ ਦੀ ਸੈਰ ਕਰਾਈਏ। ਆ ਬੈਕ ਸਾਈਡ ਤੇ ਵੇਖੋ ਖਲਾਰਾ। ਫਿਲਹਾਲ ਇੱਥੇ ਮੰਦਿਰ ਵੀ ਹੈ ਮਾਤਾ ਜੀ ਦਾ ਤੇ ਨਾਲ ਪਤਾ ਨਹੀਂ ਹਨੂੰਮਾਨ ਜੀ ਦਾ ਮੰਦਿਰ, ਕ੍ਰਿਸ਼ਨ ਦਾ ਮਾਤਾ, ਫੋਟੋਆਂ ਸਾਰੇ ਲੱਗੇ। ਆਹ ਹੈ ਚਿਤਰਾ ਟਾਕੀ, ਅੰਮ੍ਰਿਤਸਰ ਦਾ ਪੁਰਾਣਾ ਜਿਹੜਾ ਥੀਏਟਰ ਸਾਰਿਆਂ ਨੂੰ, ਤੇ ਖੰਡਰ ਵਾਕਿਆ ਬਣ ਗਿਆ ਇਹ ਬਹੁਤ ਜ਼ਿਆਦਾ। ਉਹਦੀ ਬੈਕ ਸਾਈਡ ਦੀ ਹਾਲਾਤ ਵਿਖਾਉਂਦੇ ਆ, ਪਿਛਲੇ ਪਾਸੇ ਕਿੰਨੀ ਕੁ ਸਾਫ ਸਫਾਈ ਇੱਥੇ। ਤੇ ਇੱਥੇ ਦੇ ਬਹੁਤ ਜ਼ਿਆਦਾ ਬੁਰਾ ਹਾਲ ਆ। ਬੈਕ ਸਾਈਡ ਤੁਸੀਂ ਵੇਖ ਸਕਦੇ, ਬੋਹੜ ਪਿੱਪਲ ਉੱਗ ਪਏ ਆ। ਕਿਸੇ ਟਾਈਮ ਤੇ ਥੀਏਟਰ ਚੱਲਦਾ ਹੁੰਦਾ ਸੀ, ਖਚਾ ਖਚ ਭਰਿਆ ਹੁੰਦਾ ਸੀ। ਹੁਣ ਇਹ ਚਿਤਰਾ ਟਾਕੀ ਦਾ ਵੇਖ ਲਓ, ਲਿਖ ਕੇ ਤੇ ਲਾਇਆ ਇੱਥੇ ਕੂੜਾ ਸੁੱਟਣਾ ਮਨ੍ਹਾ ਵਾ, ਪਰ ਕੌਣ ਮੰਨਦਾ ਵਾ? ਇਹ ਕਾਰਵਾਈ ਕੀਤੀ ਜਾਊਗੀ। ਆਹ ਵੇਖ ਲਓ ਹਾਲਾਤ, ਕਾਰਵਾਈ ਹੋਣੀ ਚਾਹੀਦੀ ਤੇ ਕਰਦੇ ਕਿਉਂ ਨਹੀਂ ਆ? ਆਹ ਹਾਲਾਤ ਆ ਜੀ ਬੈਕ ਸਾਈਡ ਅੰਮ੍ਰਿਤਸਰ ਦੇ, ਵੜ ਨਹੀਂ ਹੁੰਦਾ ਇੱਥੇ, ਇੰਨਾ ਬੁਰਾ ਹਾਲ ਆ। ਚਿਤਰਾ ਟਾਕੀ ਅੰਮ੍ਰਿਤਸਰ, ਇਹ ਖੰਡਰ, ਖੰਡਰ ਕਹਿ ਸਕਦੇ ਆ ਚਿਤਰਾ ਟਾਕੀ ਤੇ ਨਾ। ਤੇ ਇਹ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਇਹ ਵੀ ਇਹ ਦੁਬਾਰਾ ਫੇਰ ਸ਼ੁਰੂ ਹੋਣਾ ਚਾਹੀਦਾ ਏ ਚਿਤਰਾ ਟਾਕੀ ਕਿ ਨਹੀਂ। ਚੇਤਾਵਨੀ, ਇੱਥੇ ਨਹੀਂ ਕੋਈ ਤੁਸੀਂ ਸੁੱਟ ਸਕਦੇ ਤੇ ਹਾਲਾਤ ਵੇਖ ਲਓ ਇੱਥੇ ਕੀ ਆ ਜੀ ਸੁੱਟਣ ਦੇ, ਕੂੜਾ ਕਰਕਟ ਜੋ ਕੁਝ ਵੀ ਆਖੋ। ਇਹ ਖੰਡਰ ਜੇ ਚਾਹੁੰਦੇ ਜੇ ਨਾ ਫੇਰ ਦੁਬਾਰਾ ਬਣੇ ਥੀਏਟਰ, ਤੇ ਮੇਰੇ ਵੀਰ ਇੱਕ ਨਾ ਕਮੈਂਟ ਕਰਕੇ ਜਾਂ ਵੀਡੀਓ ਸ਼ੇਅਰ ਕਰ ਦਿਆ ਕਰੋ। ਇੰਨੇ ਹੌਸਲੇ ਦੇ ਨਾਲ ਚਲੋ ਕਿਤੇ ਨਾ ਕਿਤੇ ਪੁਰਾਣੇ ਬਜ਼ੁਰਗ ਬਹਿੰਦੇ ਰਹੇ ਚਿਤਰਾ ਟਾਕੀ ਤੇ, ਹੁਣ ਤੇ ਕਬੂਤਰਾਂ ਦੇ ਘਰ ਬਣੇ ਹੋਏ ਆ। ਚੰਗਾ ਵੀ, ਮਿਹਰਬਾਨੀ ਮਿੱਤਰੋ।